ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ Himmatpura ਵਿੱਚ ਤੇ ਮਿਸਤਰੀ ਬੇਅੰਤ ਸਿੰਘ ਬੰਟੀ ਕੋਲ। ਦੋਸਤੋ, ਇਹਨਾਂ ਨੇ ਇੱਕ ਨਾ ਚੀਜ਼ ਤਿਆਰ ਕਰੀ ਆ, ਖੂਹ ਤਿਆਰ ਕਰਿਆ ਸੀ ਇਹਨਾਂ ਨੇ, ਤੇ ਉਹਦਾ ਮੈਨੂੰ ਪਤਾ ਲੱਗਿਆ ਸੀ ਤੇ ਮੈਂ ਆਖਿਆ ਚੱਲ ਮਿਸਤਰੀ ਨੂੰ ਮਿਲ ਕੇ ਆਉਂਦੇ ਆ। ਤੇ ਆਓ ਆਪਾਂ ਹੁਣ ਮਿਸਤਰੀ ਜੀ ਨਾਲ ਗੱਲ ਕਰਾਈਏ, ਦਿਖਾਉਂਦੇ ਆ ਤੁਹਾਨੂੰ ਚੀਜ਼। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਾਈ ਜੀ, ਇੱਕ ਮੈਨੂੰ ਪਤਾ ਲੱਗਿਆ ਸੀ ਵੀ ਤੁਸੀਂ ਖੂਹ ਤਿਆਰ ਕਰਿਆ ਹੈਗਾ ਉਹ ਹੁਣ?
ਹਾਂਜੀ, ਖੂਹ ਬਣਾਇਆ ਸੀਗਾ ਜੀ। ਹੈਗਾ ਹੈਗਾ ਹੀ ਹੈ।
ਉਹ ਸਾਨੂੰ ਕਰਾਇਓ ਦਰਸ਼ਨ ਉਹਦੇ।
ਕਰਾ
ਛੱਡ ਦਿਓ।
ਦੇਖੋ।
ਅੱਛਾ, ਇਹ ਉਹ ਵਾਹ ਬਈ ਵਾਹ, ਮਿਸਤਰੀ ਆ ਤਾਂ ਤੂੰ ਨਗੀਨਾ ਹੀ ਤਿਆਰ ਕਰਤਾ ਯਾਰ, ਆ ਤਾਂ ਤੂੰ ਬਹੁਤ ਵਧੀਆ ਚੀਜ਼ ਬਣਾਈ ਬੈਠਾ।
ਹਾਂਜੀ
ਵਾਹ ਬਈ ਵਾਹ, ਆਹ ਦੇਖੋ ਲਓ ਜੀ, ਆਹ ਬਲਦਾਂ ਦਾ ਜੋੜਾ, ਵਾਹ ਬਈ ਵਾਹ, ਬਾਬਾ ਨਾਨਕ ਪਿੱਛੇ ਬਿਠਾਇਆ। ਮਿਸਤਰੀ ਜੀ ਆ ਤਾਂ ਤੂੰ ਕਮਾਲ ਹੀ ਕਰਤੀ। ਆ ਦੇਖੋ ਉਵੇਂ ਹੀ ਸਿੰਗ ਬਲਦਾਂ ਦੇ, ਉਵੇਂ ਕੰਨ ਦੇਖੋ, ਵਾਹ ਬਈ। ਉਹ ਮੈਂ ਤਾਂ ਬਾਈ ਇਹੋ ਜਿਹੀ ਕਿਤੇ ਵੀਡੀਓ ਹੀ ਨਹੀਂ ਦੇਖੀ ਯਾਰ। ਵਾਹ, ਆਹ ਬੂੜਗੇ ਆ, ਇਹਨਾਂ ਨੂੰ ਬੂੜਗੇ ਕਹਿੰਦੇ ਆ ਜੀ?
ਹਾਂਜੀ, ਬੂੜੀਏ ਕਹਿੰਦੇ ਜੀ।
ਅੱਛਾ, ਇਹ ਪੰਜਾਬੀ ਚ ਬੂੜਗੇ ਕਹਿ ਦਿੰਦੇ ਸੀ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਠੀਕ ਆ। ਤੇ ਇਹ ਬੈਡ ਆ ਗਿਆ। ਅੱਛਾ ਅੱਛਾ
ਹਾਂ।
ਅੱਛਾ, ਇਹ ਇਹ ਫਿਰ ਇਹਦੇ ਵਿੱਚ ਬਾਈ ਇਹ ਚ ਪਾਣੀ ਇਹ ਚ ਡਿੱਗਦਾ ਸੀ, ਇਹ ਇੱਧਰ ਜਾਂਦਾ, ਇਹ ਫਿਰ ਬਾਈ ਵਾਪਸੀ ਹੋਈ ਜਾਂਦਾ ਵਿੱਚ ਹੀ।
ਹਾਂਜੀ, ਇਹ ਇੱਧਰ ਜਾਂਦਾ ਪਾਣੀ। ਇਹ ਵਾਪਸ ਵਿੱਚ ਹੀ ਜਾਈ ਜਾਂਦਾ। ਹਾਂਜੀ
ਅੱਛਾ, ਵੀ ਉਹ ਪਾਣੀ ਹੋਰ ਕਿਤੋਂ ਫਿਰ ਮਿਲ ਨਹੀਂ ਸਕਦਾ ਇਹਨੂੰ, ਇਹ ਤਾਂ ਆਪਣਾ।
ਹਾਂਜੀ ਹਾਂਜੀ
ਠੀਕ ਆ। ਆਹ ਦੇਖੋ ਬਾਈ ਖੂਹ ਦੀ ਜਿਹੜੀ ਵਿਚਲੀ ਫੀਲਿੰਗ ਆ। ਠੀਕ ਆ। ਆਹ ਬਾਈ ਲੈ ਬਾਈ ਬਾੜੀ ਵੀ ਲਾਈ ਬੈਠਾ ਇੱਧਰ, ਆ ਡੇਕਾਂ ਆ ਦੇਖੋ। ਮੈਨੂੰ ਤਾਂ ਯਾਰ ਬਾਈ ਫੀਲਿੰਗ ਹੀ ਪੁਰਾਣੀ ਆਉਣ ਲਾਤੀ ਤੂੰ ਹੈਂ।
ਹਾਂਜੀ
ਅੱਜ ਮੈਂ ਤੂਤਾਂ ਦੀ ਛਾਂ, ਉਧਰ ਉਹ ਜੰਗਲ ਦੂਰ ਲੱਗਿਆ ਪਿਆ। ਵਾਹ ਬਈ ਵਾਹ, ਆਹ ਤਾਂ ਕਮਾਲ ਹੀ ਕਰਤੀ ਬਾਈ।
ਹਾਂਜੀ।
ਆਹ ਨੰਬਰ ਬਾਈ ਤੁਹਾਡਾ ਹੀ ਆ?
ਇਹ ਨੰਬਰ ਆਪਣਾ ਜੀ ਅਠਾਨਵੇਂ ਸੱਤ ਵੀਹ ਉਣੰਜਾ ਤਿੰਨ ਅਠੱਤਰ ਜੀ।
ਅੱਛਾ ਅੱਛਾ, ਇਹ ਫਿਰ ਬਾਈ ਤੇਰੇ ਦਿਮਾਗ 'ਚ ਕਿਵੇਂ ਆਇਆ?
ਇਹ ਦਿਮਾਗ 'ਚ ਮੈਂ ਇੱਕ ਦਿਨ ਬੈਠਾ ਸੀ ਤਾਂ ਮੇਰੇ ਦਿਮਾਗ 'ਚ ਆਈ ਚੀਜ਼।
ਅੱਛਾ ਜੀ,
ਮੈਂ ਕਿਹਾ ਵੀ ਯਾਰ ਨਵੀਂ ਜਨਰੇਸ਼ਨ ਨੂੰ ਤਾਂ ਅੱਜ ਕੱਲ੍ਹ ਇਹ ਜਿਹੇ ਪੁਰਾਣੇ ਜ਼ਮਾਨੇ ਦੀ ਚੀਜ਼ ਕਿਸੇ ਨੂੰ ਕੋਈ ਪਤਾ ਨਹੀਂ। ਜੇ ਕਿਸੇ ਜਵਾਕ ਨੂੰ ਆਪਾਂ ਪੁੱਛਦੇ ਹਾਂ, ਕਹਿੰਦੇ ਸਾਨੂੰ ਕਿਹੜਾ ਪਤਾ, ਅਸੀਂ ਕਿਹੜਾ ਉਦੋਂ ਸੀਗੇ।
ਅੱਛਾ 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 ਅੱਛਾ। ਇਹ ਫਿਰ ਬਾਈ ਤੁਹਾਡੇ, ਮੈਨੂੰ ਲੱਗਦਾ ਮੈਂ ਤੇਰੇ ਹਿਸਾਬ ਲਾ ਲਿਆ ਵੀ ਤੁਹਾਡੇ ਵੱਡ ਵਡੇਰੇ ਵੀ ਖੂਹਾਂ ਦਾ ਕੰਮ ਕਰਦੇ ਹੋਣਗੇ।
ਹਾਂਜੀ, ਉਹ ਵੀ ਇਹੋ ਜਿਹੀਆਂ ਚੀਜ਼ਾਂ ਹੀ ਬਣਾਉਂਦੇ ਸੀ, ਉਹਨਾਂ ਨੇ ਸਿੱਖਿਆ ਦਿੱਤੀ ਹੈ, ਕਹਿੰਦੇ ਵੀ ਇਹੋ ਜਿਹੀ ਚੀਜ਼ ਬਣਾਇਆ ਕਰੋ ਕੋਈ ਦੁਨੀਆ ਦੇ।
ਅੱਛਾ ਅੱਛਾ, ਉਹ ਪੁਰਾਣੇ ਖੂਹ ਪਹਿਲਾਂ ਜਾਣੀ ਉਹ ਹਲਟ ਲੋਟ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਉਹ ਫਿਰ ਬਾਈ ਖੂਨ 'ਚ ਤਾਂ ਗੱਲ ਹੁੰਦੀ ਹੋਈ ਆ ਹਨਾ।
ਹੁੰਦੀ ਆ, ਹਾਂਜੀ
ਹਾਂ, ਬਹੁਤ ਵਧੀਆ ਬਾਈ, ਆ ਤਾਂ ਤੂੰ ਨਜ਼ਾਰਾ ਹੀ ਲਿਆਤਾ ਯਾਰ। ਆ ਤਾਂ ਮੇਰੇ ਪੰਜ ਸੱਤ ਦਿਨ ਉਹੀ ਵਧੀਆ ਲੰਘਣਗੇ ਬਾਈ ਦੇਖ ਕੇ ਯਾਰ।
ਹਾਂਜੀ।
ਲੈ ਆ ਤਾਂ ਕਮਾਲ ਕਰਤੀ। ਆ ਵਿੱਚੇ ਲੈ ਬਾਈ ਪਾਣੀ ਇਹਦੇ ਵਿੱਚੇ ਮੁੜੀ ਜਾਂਦਾ, ਕਿਉਂਕਿ ਹੋਰ ਤਾਂ ਇਹਨੂੰ ਕਿਤੋਂ ਮਿਲ ਨਹੀਂ ਸਕਦਾ ਪਾਣੀ, ਤਾਂ ਬਾਈ ਨੇ ਇੱਕ ਨਗੀਨਾ ਤਿਆਰ ਕਰਤਾ। ਆ ਇੱਧਰ ਇਹਨੂੰ ਇਹਨੂੰ ਬੂੜਗੇ ਕਹਿੰਦੇ ਆ। ਬਾਬਾ ਜੀ ਦੀ ਫੋਟੋ ਆ ਗਈ ਬਾਬੇ ਨਾਨਕ ਦੀ, ਉਹ ਤੁਹਾਨੂੰ ਦੂਰੋਂ ਵੀ ਦਿਖਾ ਦਿੰਨੇ ਆ।
ਲੈ ਮੈਨੂੰ ਤਾਂ ਬਾਈ ਨੇ ਫੀਲਿੰਗ ਆਉਣ ਲਾਤੀ ਆ। ਦਰਖਤ ਆ ਦੇਖੋ ਇੱਧਰ, ਡੇਕਾਂ ਇੱਧਰ ਆ, ਬਾਈ ਬਾੜੀ ਲਾਈ ਬੈਠਾ ਦੇਖੋ। ਲੈ ਆ ਤਾਂ ਬਹੁਤ ਵਧੀਆ। ਇਹ ਬਾਈ ਫਿਰ ਕਿਰਾਏ ਤੇ ਵੀ ਦੇ ਦਿੰਦੇ ਹੋ ਤੁਸੀਂ?
ਕਿਰਾਏ ਤੇ ਵੀ ਦੇ ਦਿੰਦੇ ਹਾਂ ਜੀ, ਵਿਆਹ ਸ਼ਾਦੀਆਂ ਵਾਲੇ ਲੈ ਜਾਂਦੇ ਆ ਜਾਂ ਕਿਤੇ ਧਾਰਮਿਕ ਸਥਾਨ ਤੇ, ਉੱਥੇ ਫਿਰ ਇਹਨਾਂ ਨੂੰ ਲੋਕ ਬਹੁਤ ਦੇਖਦੇ ਆ ਜਦੋਂ ਲੈ ਕੇ ਜਾਂਦੇ।
ਅੱਛਾ ਅੱਛਾ ਅੱਛਾ। ਇਹ ਮੈਂ ਕਿਰਾ ਮੈਨੂੰ ਕਿਸੇ ਨੇ ਦੱਸਿਆ ਸੀ ਇਹ ਨਗਰ ਕੀਰਤਨ ਤੇ ਵੀ ਲੈ ਕੇ ਗਏ ਸੀ ਇੱਧਰ ਜੇ।
ਹਾਂਜੀ, ਲੈ ਕੇ ਗਏ ਸੀ। ਆ ਨਾਮਧਾਰੀ ਡੇਰਾ ਆਪਣੇ ਘਰਾਂ ਕੋਲ ਹੀ ਜੀ, ਉਹ ਵੀ ਇੱਥੇ ਜਦੋਂ ਮੇਲਾ ਹੁੰਦਾ ਨਾ ਇੱਥੇ ਸੰਤਾਂ ਦਾ, ਤਾਂ ਫਿਰ ਉਹ ਤਿੰਨ ਦਿਨ ਉੱਥੇ ਹੀ ਚੱਲਦਾ ਜੀ।
ਅੱਛਾ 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 ਅੱਛਾ। ਫਿਰ ਉਹ ਉਹਨੂੰ ਬਹੁਤ ਦੇਖਦੇ ਹੋਣਗੇ ਲੋਕ।
ਹਾਂਜੀ, ਬਹੁਤ ਦੇਖਦੇ ਆ ਜੀ। ਨੈੱਟ ਤੇ ਵੀਡੀਓ ਇਹਦੀ ਹੀ ਚੱਲਦੀ ਹੈ ਜੀ, ਹੋਰ ਕਾਹਦੇ ਤੇ ਵੀਡੀਓ ਨਹੀਂ ਹੁੰਦੀ।
ਤੇ ਹੁਣ ਤੁਸੀਂ ਨਵੀਂ ਜਨਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਨਵੀਂ ਜਨਰੇਸ਼ਨ ਨੂੰ ਅਸੀਂ ਐਂ ਕਹਿੰਦੇ ਆ ਵੀ ਇਹ ਵੀਡੀਓ ਤੁਹਾਡੇ ਵਾਸਤੇ ਹੀ ਬਣਾਈ ਹੈ ਜੀ ਅਸੀਂ।
ਅੱਛਾ,
ਹਾਂਜੀ, ਤੇ ਇਹ ਨਾ ਪੁਰਾਣੇ ਨੂੰ ਤਾਂ ਪਤਾ, ਜਿਹਤੋਂ ਮਰਜ਼ੀ ਪੁੱਛ ਲਓ ਵੀ ਇਹ ਚੀਜ਼ ਕੀ ਹੈ, ਦਿਖਾ ਕੇ ਅਗਲੇ ਨੂੰ ਉਹਦੀ ਦੱਸ ਦੂ ਅਗਲਾ ਵੀ ਖੂਹ ਆ ਇਹ।
ਠੀਕ ਆ। ਹੁਣ ਨਹੀਂ ਕਿਸੇ ਨੂੰ ਪਤਾ।
ਤੇ ਹੁਣ ਕਿਸੇ ਨੂੰ ਨਹੀਂ ਪਤਾ ਜੀ, ਬੱਚੇ ਨੂੰ ਹੁਣ ਤਾਂ ਪਤਾ ਦਿਖਾਉਣੀ ਚਾਹੀਦੀ ਹੈ ਵੀਡੀਓ, ਉਹਨਾਂ ਵਾਸਤੇ ਹੀ ਬਣਾਈ ਵੀ ਬੱਚਿਆਂ ਨੂੰ ਕਹਿੰਦੇ ਆ ਵੀ ਤੁਸੀਂ ਵੀਡੀਓ ਵੱਧ ਤੋਂ ਵੱਧ ਦੇਖੋ ਅਤੇ ਆਪਦੇ ਦੋਸਤਾਂ ਨੂੰ ਸ਼ੇਅਰ ਕਰੋ ਜਿਨ੍ਹਾਂ ਨੂੰ ਨਹੀਂ ਪਤਾ।
ਅੱਛਾ, ਇਹ ਫਿਰ ਬੱਚਿਆਂ ਨੂੰ ਦਿਖਾਉਣੀ ਚਾਹੀਦੀ ਆ। ਠੀਕ ਆ ਜੀ, ਠੀਕ ਆ। ਲਓ ਬਾਈ ਜੀ, ਆ ਮੈਨੂੰ ਤਾਂ ਚੀਜ਼ ਬਾਈ ਦੀ ਬਣਾਈ ਵੀ ਬਹੁਤ ਵਧੀਆ ਲੱਗੀ ਤੇ ਇਹਨੂੰ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਬਾਈ, ਦੱਸਿਓ ਵੀ ਇਹ ਕੀ ਚੀਜ਼ ਬਣਾਈ ਆ ਬਾਈ ਨੇ। ਜੇ ਵਧੀਆ ਲੱਗੀ ਤਾਂ ਜ਼ਰੂਰ ਲਾਇਕ ਸ਼ੇਅਰ ਕਮੈਂਟ ਕਰਿਓ। ਧੰਨਵਾਦ ਜੀ।